ਮੇਰਾ ਸੀਮਾ ਦੇ ਵਿੱਚ ਸੀਮਾ ਜੀ ਕੀ ਹੋਇਆ ਕੱਲ ਕੱਲ ਇਹ ਹੋਇਆ ਕਿ ਮੈਂ ਇੱਥੇ ਟੈਂਕੀ ਲੱਗੇ ਖੜੀ ਸੀ ਸੱਤ ਬੰਦੇ ਆਏ ਸੀ ਚਾਰ ਮੇਰੇ ਇੱਧਰ ਆਏ ਬੇਗਮਕਾਰ ਤੇ ਤਿੰਨ ਬੰਦੇ ਅੰਬ ਲੱਗੇ ਖੜੇ ਸੀ ਮੈਨੂੰ ਬੋਲਦੇ ਭੈਣ ਜੀ ਪਾਣੀ ਪੀਣਾ ਮੈਂ ਪਾਣੀ ਪਲਾਈ ਦਿੱਤਾ ਫਿਰ ਮੈਂ ਅੰਦਰ ਪਾਣੀ ਲੈਣ ਗਈ ਫਿਰ ਇੱਕ ਮੈਨੂੰ ਕਹਿੰਦਾ ਮਿਕਸ ਕਰ ਦੋ ਫਿਰ ਮੈਂ ਮਿਕਸ ਕੀਤਾ ਪਾਣੀ ਫਿਰ ਮੈਨੇ ਟ੍ਰੇ ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਆਣਾ ਫਿਰ ਉਹ ਆਪੇ ਦੇਣਗੇ ਤਿੰਨ ਇੱਥੇ ਖੜੇ ਸੀ ਮੇਰੇ ਲਾਗੇ ਫਿਰ ਉਹ ਗੱਲਾਂ ਮੈਨੂੰ ਪੁੱਛਣ ਲੱਗੇ ਤੇਰਾ ਘਰ ਵਾਲਾ ਕੀ ਕਰਦਾ ਫਿਰ ਮੈਂ ਬੋਲਿਆ ਕਿ ਮੈਂ ਤਾਂ ਤੁਹਾਡੇ ਤੋਂ ਪਾਇਆ ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ ਮੈਂ ਕਿਹਾ ਬੱਚੇ ਮੇਰੇ ਦੋ ਫਿਰ ਕਹਿੰਦੇ ਠੀਕ ਹੈ ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ ਮੈਂ ਕਿਹਾ ਨਹੀਂ ਸਾਡਾ ਘਰ ਕੱਲਾ ਨਹੀਂ ਹੈ ਮੇਰੇ ਦੋ ਤਿੰਨ ਘਰ ਨਾਲ ਸਾਡੇ ਕਹਿੰਦਾ ਅੱਛਾ ਫਿਰ ਉਹ ਚੱਲ ਗਏ ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਵੀ ਕੁਝ ਰੋਲਾਤ ਨਹੀਂ ਕਿਤੇ ਪਾਇਆ ਕਰਦੀ ਤੇ ਤਾਂ ਲੱਗਦੇ ਸੀ ਦੇਖਣ ਵਿੱਚ ਉਹ ਇਆਂ ਡੋਮੇ ਜਿਹੇ ਲੱਗੇ ਦੇ ਕਾਲੇ ਕਾਲੇ ਇਆਂ ਕੁਝ ਲੰਬੇ ਚੰਬੇ ਬੜੇ ਤੱਕੜ ਜੁਆਣੀ ਹੋ ਤੋ ਇਦਾਂ ਡੋਮੇ ਜਿਹੇ ਬੈਕ ਚੁੱਕੇ ਦੇ ਬੜੇ ਵੱਡੇ ਹੁਣਾ ਕੋਈ ਹੱਥ ਵਿੱਚ ਹਥਿਆਰ ਹੋ ਕੇ ਆ ਕੁਛ ਵੀ ਨਹੀਂ ਆ ਸਿਰਫ ਬੈਕ ਚੁੱਕੇ ਨੇ ਬਡੋਡੇ ਆਏ ਆਏ ਕਿਦੋਂ ਦੇ ਗਏ ਕਿਦੋਂ ਨੂੰ ਸੀ ਆਏ ਉੱਪਰੋਂ ਸਾਡੇ ਇਧਰ ਉੱਪਰ ਹੀ ਸਾਡੋ ਪੇਠਿਓ ਤੇ ਗੇ ਵੀ ਉਧਰੋਂ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਾਂ ਚ ਇਹ ਏਰੀਆ ਜਿਹੜਾ ਆ ਜੰਗਲਾਤ ਆ ਕਿਦਾਂ ਜੰਗਲਾਰੀ ਆ ਸ਼ਿਕਾਇਤ ਕਿਤਨੀ ਪੁੱਛ ਨੂੰ ਹਾਂਜੀ ਰਾਤੀ ਆਇਆ ਧੀ ਉਹ ਵੀ ਜੇ ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਕਤੋਲੀ ਦੇ ਏਰੀਏ ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਇੱਕ ਘਰ ਸੀ ਪਹਾੜ ਦੇ ਉੱਪਰ ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉੱਧਰ ਨੂੰ ਚਲੇ ਗਏ ਇਹਦੇ ਕਈ ਅੰਗ ਹੋ ਸਕਦੇ ਆ ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ ਕੋਈ ਉੱਧਰੋਂ ਆਇਆ ਹੋਵੇ ਪਾਣੀ ਮੰਗਿਆ ਹੋਵੇ ਯਾ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ ਸਵੇਰੇ ਅੱਜ ਉਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਆ 'ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਉਂਦੀ ਤੁਹਾਨੂੰ ਸ਼ੇਅਰ ਕਰਦੇ ਜਾਵਾਂਗੇ ਸਰ ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਹਸਲੇ ਵਗੈਰਾ ਪਤਾ ਚੱਲਿਆ ਜੀ ਅਸਲ ਉਹਨਾਂ ਕੋਲ ਕੋਈ ਨਹੀਂ ਸੀ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ 7 ਤੋਂ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ ਕੇ ਉੱਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰੇ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਹੈ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿਆਂਗੇ ਸਰ ਇਸ ਕੋ ਪਹਿਲੇ ਵੀ ਚੱਕ ਮਹਿਸਾਨਾ ਦੀ ਵਾਰਦੀ ਦੇ ਵਿੱਚ ਦਿਖੇਗੇ ਸੀ ਕਿ ਲੱਗਦਾ ਕਿ ਉਹਦੇ ਨਾਲ ਇਹ ਗੱਲ ਦੇ ਮਿਲਦੇ ਹੋਣ ਜਿਹਦੇ ਜੇ ਕੋਈ ਸੇਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ ਉਹ ਸਿਵਲ ਕੱਪੜਿਆਂ 'ਚ ਸੀ ਬਾਕੀ ਕਿਉਂਕਿ ਦੇਖੋ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਸਾਡਾ ਫਰਜ਼ ਹੈ ਇਹਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ अर्ਲੀ ਮਾਰਨਿੰਗ ਇੱਥੇ ਇਕੱਠੇ ਹੋਏ ਮੇਰੇ ਨਾਲ ਮੁਤਲਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ